ਦਿੰਦਾ ਚੈਲੰਜ ਬਾਂਹ ਪਾਉਣ ਦੀ ਗੱਲ ਕਰ, ਸ਼ਰੇਆਮ ਗਾਲਾਂ, ਸ਼ਰੇਆਮ। ਲਓ ਬਈ, ਵੀਡੀਓ ਸ਼ੁਰੂ ਕਰਨ ਲੱਗੇ, ਬੜੀ ਇੰਪੋਰਟੈਂਟ ਆ, ਤੁਹਾਨੂੰ ਵੀਡੀਓ ਦਿਖਾਵਾਂਗੇ ਇੱਕ, ਔਰ ਖਾਸ ਕਰਕੇ ਉਹਨਾਂ ਸਾਰਿਆਂ ਨੂੰ ਔਰ ਖਾਸ ਕਰਕੇ ਉਹਨਾਂ ਜੱਟਾਂ ਨੂੰ ਜਿਹੜੇ ਬੜਾ ਘਮੰਡ ਪਾਲ ਕੇ ਬੈਠੇ ਆ, ਉਹਨਾਂ ਨੂੰ ਦਿਖਾਵਾਂਗੇ। ਔਰ ਅਸੀਂ ਕਿਸੇ ਜਾਤੀ ਨੂੰ ਮਾੜਾ ਨਹੀਂ ਕਹਿੰਦੇ, ਪਰ ਇਹ ਵੀ ਕਹਿੰਦੇ ਕਿ ਜਾਤੀ ਸੂਚਕ ਸ਼ਬਦ ਕੋਈ ਗਾਲੀ ਨਹੀਂ ਹੈ। ਜਿਹੜੇ ਜਾਤੀ ਦੇ ਸਰਟੀਫਿਕੇਟ ਬਣਾ ਲੈਂਦੇ ਆ ਫੈਸਿਲਿਟੀ ਲੈਣ ਦੇ ਲਈ, ਉਹਨਾਂ ਨੂੰ ਜਾਤੀ ਸੂਚਕ ਸ਼ਬਦਾਂ ਤੋਂ ਚਿੜ ਨਹੀਂ ਹੋਣੀ ਚਾਹੀਦੀ। ਤੇ ਜੇ ਤੁਹਾਡੇ ਕੋਈ ਕਵੇ ਜਾਤੀ ਸੂਚਕ ਤੇ ਤੁਹਾਨੂੰ ਦੁੱਖ ਲੱਗਦਾ ਵਾ, ਤੇ ਦੂਜੇ ਕਿਸੇ ਜਾਤੀ ਨੂੰ ਤੁਸੀਂ ਗਾਲਾਂ ਕੱਢੋ ਤੇ ਦੁੱਖ ਸਾਰਿਆਂ ਨੂੰ ਲੱਗਦਾ ਵਾ। ਅਸੀਂ ਕਿਸੇ ਨੂੰ ਗਾਲਾਂ ਨਹੀਂ ਕੱਢਦੇ ਤੇ ਗਾਲਾਂ ਲੈਣਾ ਵੀ ਨਹੀਂ ਚਾਹੁੰਦੇ। ਔਰ ਇੱਕ ਗੰਦ ਹੈ ਦੁਨੀਆ ਦਾ, ਤਿੰਨ ਚਾਰ ਹੈ ਗੰਦ, ਇੱਕ ਨਹੀਂ ਹੈ, ਤਿੰਨ ਚਾਰ ਹੈ। ਜਿਵੇਂ ਇੱਕ ਮੰਡ ਹੈ, ਇੱਕ ਆ ਕੋਈ ਰੰਗਰੇਟਿਆਂ ਦੇ ਨਾਮ ਤੇ ਆਪੇ ਰੰਗਰੇਟਾ ਬਣਿਆ ਹੋਇਆ, ਪਰ ਹੈ ਰੰਗਰੇਟਾ ਨਹੀਂ, ਹੈ ਬਾਹਮਣ, ਕੁਝ ਹੋਰ ਵੀ ਹੈਗੇ ਆ। ਉਹਦੀ ਤੁਹਾਨੂੰ ਵੀਡੀਓ ਦਿਖਾਉਣਾ ਕਿ ਕਿੰਨਾ ਗੰਦ ਬਕ ਰਿਹਾ ਵਾ ਤੁਹਾਨੂੰ। ਤੁਸੀਂ ਲੁਧਿਆਣੇ ਇਕੱਠੇ ਹੋਏ ਸੀ, ਉਹਦੇ ਖਿਲਾਫ ਪ੍ਰਸ਼ਾਸਨ ਨੇ ਕੁਛ ਵੀ ਨਹੀਂ ਕੀਤਾ ਤੁਹਾਨੂੰ ਟਾਈਮ ਦੇ ਕੇ, ਇਸ ਕਰਕੇ ਉਹ ਹੋਰ ਚੜ ਗਿਆ, ਉਸ ਕਰਕੇ ਉਹਦੀ ਮੱਤ ਹੋਰ ਮਾਰੀ ਗਈ ਔਰ ਹੁਣ ਉਹ ਬਾਂਹ ਦੇਣ ਦੀਆਂ ਗਾਲਾਂ ਕੱਢਣ ਡਿਆ। ਹੁਣ ਕੀ ਕਰੋਗੇ? ਇੱਕ ਗੱਲ ਯਾਦ ਰੱਖੋ ਕਿ ਜਿਹੜਾ ਵੰਡਣ ਵਾਲੇ ਕੰਮ ਕਰਦਾ, ਜਿਹੜਾ ਸਰਕਾਰ ਦੇ ਨਾਲ ਚੱਲਦਾ, ਜਿਹੜਾ ਆਰ ਐਸ ਐਸ ਦੇ ਨਾਲ ਚੱਲਦਾ, ਉਹਨੂੰ ਪੂਰੀ ਸਰਕਾਰਾਂ ਸਮਰਥਨ ਦਿੰਦੀਆਂ, ਪੂਰੇ ਸਿਸਟਮ ਸਮਰਥਨ ਦਿੱਤੇ ਆ ਦਿੰਦੇ ਆ। ਠੀਕ ਹੈ, ਇਹ ਕਰਕੇ ਤੁਹਾਡੀ ਕੋਈ ਨਹੀਂ ਸੁਣੂਗਾ, ਨਾ ਸੁਣੀ ਆ। ਪਹਿਲੋਂ ਉਹਨੇ ਤੁਹਾਡੇ ਮੂੰਹ ਤੇ ਚਪੇੜਾਂ ਮਾਰੀਆਂ ਤੇ ਤੁਸੀਂ ਜਾ ਕੇ ਲੁਧਿਆਣੇ ਇਕੱਠੇ ਹੋਏ ਤੇ ਪੁਲਿਸ ਵਾਲਿਆਂ ਨੇ ਝੂਠਾ ਤੁਹਾਨੂੰ ਦਿਲਾਸਾ ਦੇ ਦਿੱਤਾ ਤੇ ਕੀਤਾ ਕੁਛ ਵੀ ਨਹੀਂ। ਤੇ ਅੱਜ ਉਹ ਥਾਪੀਆਂ ਮਾਰ ਰਿਹਾ, ਇਹ ਥਾਪੀਆਂ ਕਹਿੰਦਾ ਕੀ ਕਰ ਲਿਆ ਮੇਰਾ। ਜਾਓ ਹੁਣ ਸ਼ਰੇਆਮ ਗਾਲਾਂ ਕੱਢ ਰਿਹਾ ਜੇ ਇੱਕ ਪੂਰੀ ਜਾਤੀ ਨੂੰ। ਹੁਣ ਦੱਸੋ ਕੀ ਕਰੋਗੇ? ਪਹਿਲਾਂ ਆਹ ਵੀਡੀਓ ਸੁਣ ਲਓ, ਫਿਰ ਗੱਲ ਕਰ ਲੈਂਦੇ ਆਪਾਂ।
ਬਾਂਹ ਦੇਣ ਦੀ ਗੱਲ ਕਰਦਾ ਸੀ, ਹੈ ਬਾਂਹ ਤੇ ਰੰਘਰੇਟੇ ਨੇ ਕੱਲੇ ਨੇ ਦੀ ਗੱਲ ਕਰਦਾ ਸੀ, ਹੈ ਬਾਂਹ ਤੇ ਰੰਘਰੇਟੇ ਨੇ ਕੱਲੇ ਨੇ ਤੁਹਾਡੀ ਸਾਰੀ ਗੰਦੀ ਨਸਲ ਦੇ ਪਿਛਵਾੜੇ 'ਚ ਦਿੱਤੀ ਪਈ ਆ, ਰੰਘਰੇਟੇ ਨੇ ਕੱਲੇ ਨੇ ਦਿੱਤੀ ਪਈ ਆ ਤੇ ਚੀਕਾਂ ਕਢਾਈਆਂ ਪਈਆਂ, ਬਾਹਰਲੇ ਮੁਲਕਾਂ ਤੱਕ ਵੀ ਚੀਕਾਂ ਸੁਣਦੀਆਂ, ਗੋਰੇ ਵੀ ਚੀਕਾਂ ਸੁਣਦੇ ਆ ਤੁਹਾਡੀਆਂ। ਕਿੰਨੀਆਂ ਕਤੀੜਾਂ ਲੁਧਿਆਣੇ 'ਚ ਇਕੱਠੀਆਂ ਹੋਈਆਂ ਸੀਗੀਆਂ?
ਅਸਮਾਨ ਵੱਲ ਨੂੰ ਢੂਆ ਉੱਪਰ ਨੂੰ ਚੁੱਕ ਕੇ ਹੈ। ਦੂਜੀ ਗੱਲ ਕਹਿੰਦਾ ਸੀ ਵੀ ਉਸ ਰਾਹ ਤੋਂ ਲੰਘ ਕੇ ਦਿਖਾ ਦੇ, ਤੇ ਕੱਲ ਉਸ ਰਾਹ ਤੋਂ ਵੀ ਲੰਘੇ ਆ, ਤੇਰੇ ਕੋਲ ਵੀ ਆਏ ਆ ਤੇ ਕੋਲ ਖੜ ਕੇ ਤੇਰਾ ਢੂਆ ਕਟਵਾਇਆ ਵੀ ਆ, ਹੈਨਾ? ਤੇ ਤੇਰਾ ਕੁੱਲੜ ਪੀਜੇ ਵਾਲਿਆਂ ਵਾਂਗੂ ਤੇਰੇ ਢੂਏ ਦੇ ਉੱਤੇ ਸਾਲਿਆ ਫਿੰਸੀਆਂ ਹੋਈਆਂ ਹੋਈਆਂ। ਕਦੀ ਕਦੀ ਸਬਰ ਲਾ ਕੇ ਧੋਤਾ ਸੀ ਆਪਣਾ ਢੂਆ? ਤੇਰੇ ਪਟੇ ਮਾਰਨ ਤੋਂ ਪਹਿਲਾਂ ਰੁਮਾਲ ਦੇ ਨਾਲ ਢੱਕਦੇ ਸੀਗੇ ਤੇ ਫੇਰ ਜਾ ਕੇ ਉਹ ਪਟਾ ਤੇਰੇ ਫੇਰਦੇ ਸੀਗੇ। ਕੱਲ ਕਿੱਦਾਂ ਪੈਰਾਂ ਭਾਰ ਬਿਠਾਇਆ ਸੀ ਤੈਨੂੰ, ਤਰਲੇ ਕਿੱਦਾਂ ਕਰਦਾ ਸੀਗਾ, ਕਿੱਦਾਂ ਤਰਸ ਆਉਂਦਾ ਸੀ ਮੈਨੂੰ ਤੇਰੇ ਤੇ। ਸਾਡੀ ਦਿੱਤੀ ਬਾਂਹ ਯਾਦ ਰਹੂਗੀ ਤੈਨੂੰ ਸਾਰੀ ਜ਼ਿੰਦਗੀ ਤੇ ਤੇਰੇ ਟੋਲੇ ਨੂੰ। ਹੁਣ ਤੇਰੇ ਤੋਂ ਬਾਅਦ ਕਣਕ ਚੋਰਾ, ਹੁਣ ਮੱਝਾਂ ਚੋਰ ਦੀ ਵਾਰੀ ਆ। ਇਹ ਬਾਂਹ ਅਸੀਂ ਚਾੜੀ ਆ, ਹੁਣ ਇਹ ਬਾਂਹ ਐਸੀ ਚਾੜੀ ਆ, ਇਹਦੇ ਵਿੱਚ ਜੋ ਤੁਸੀਂ ਧਾਰਾ ਦੇ ਬਾਰੇ ਸੁਣ ਰਹੇ ਹੋ ਤਿੰਨ ਸੌ ਚੁਰਾਸੀ, ਇਹਦੀ ਜ਼ਮਾਨਤ ਹੈ ਨਹੀਂ ਗੀ, ਇਹ ਗੈਰ ਜ਼ਮਾਨਤੀ ਆ ਇਹ ਧਾਰਾ, ਇਹਦੇ 'ਚ ਸਮਝੌਤਾ ਵੀ ਨਹੀਂ ਹੋ ਸਕਦਾ। ਕਿਸੇ ਨੂੰ ਜਾਨ ਦੀ ਮਾਰਨ ਦੀ ਧਮਕੀ ਦੇ ਕੇ ਉਹਦੇ ਤੋਂ ਪੈਸੇ ਵਸੂਲਣਾ, ਹਾਸਲ ਕਰਨਾ, ਇਹਨਾਂ ਦਾ ਅਸਲੀ ਕੰਮ ਆਇਆ, ਇਹਨਾਂ ਦੀ ਅਸਲੀ ਔਕਾਤ ਆਇਆ। ਪੰਜਾਬ ਪੁਲਿਸ ਨੂੰ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਦਿਲੋਂ ਸਲੂਟ ਕਰਦਾ ਹਾਂ ਕਿ ਪੰਜਾਬ ਪੁਲਿਸ
ਪੂਰੀ ਕਮਿਊਨਿਟੀ ਜਾਂ ਪੂਰੀ ਜਾਤ ਜਾਂ ਪੂਰੀ ਟੀਮ ਮਾੜੀ ਨਹੀਂ ਹੁੰਦੀ, ਵਿੱਚੋਂ ਇਹੋ ਜਿਹੇ ਇੱਕ ਦੋ ਕੰਜਰ ਹੁੰਦੇ ਆ। ਹੁਣ ਜੇ ਤੁਹਾਡੇ 'ਚ ਹਿੰਮਤ ਹੈ ਨਾ ਤੇ ਕਰਕੇ ਦਿਖਾਓ ਇਹਦਾ ਦੋ ਹੱਥ ਇਹਦੇ ਨਾਲ। ਜੇ ਆਪਦੀ ਇੱਜ਼ਤ ਬਚਾਉਣੀ ਆ ਤੇ ਇਹਨੂੰ ਹੌਲਾ ਕਰਕੇ ਦਿਖਾਓ, ਨਹੀਂ ਤਾਂ ਮੰਨ ਜਾਓ ਕਿ ਤੁਸੀਂ ਜੱਟ ਨਹੀਂ ਹੋ।